ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਅੰਬ, ਪਿਆਜ਼ ਤੇ ਪੁਦੀਨੇ ਦੀ ਚਟਣੀ। ਅਸੀਂ ਇਹਨੂੰ ਕੂੰਡੀ ਵਿੱਚ ਕੁੱਟ ਕੇ ਤਿਆਰ ਕਰਾਂਗੇ ਜੀ। ਅਸੀਂ ਜੀ ਇੱਕ ਕੌਲੀ ਪੁਦੀਨੇ ਦੇ ਪੱਤਿਆਂ ਦੀ ਲਈ ਆ। ਇਹਨੂੰ ਅਸੀਂ ਦਾਣਾ ਤਿੰਨ ਚਾਰ ਵਾਰੀ ਧੋ ਕੇ ਸਾਫ਼ ਕਰਕੇ ਰੱਖ ਲਿਆ। ਇੱਕ ਅੰਬ ਲਿਆ, ਇਹ ਲੋੜ ਅਨੁਸਾਰ ਪਾਵਾਂਗੇ ਜੀ, ਉਹਦਾ ਸਾਰਾ ਨਹੀਂ ਪਾਵਾਂਗੇ, ਫਿਰ ਜ਼ਿਆਦਾ ਖੱਟੀ ਹੋ ਜਾਊਗੀ। ਇੱਕ ਪਿਆਜ਼ ਲਿਆ, ਇਹਨੂੰ ਵੀ ਧੋ ਕੇ ਰੱਖ ਲਿਆ। ਦੋ ਹਰੀਆਂ ਮਿਰਚਾਂ ਲਈਆਂ। ਮਸਾਲੇ ਅਸੀਂ ਨਾਲੋਂ ਨਾਲ ਪਾ ਦੇਵਾਂਗੇ ਜੀ। ਪਹਿਲੇ ਜੀ ਅਸੀਂ ਇਹਦੇ ਵਿੱਚ ਕੂੰਡੀ ਦੇ ਵਿੱਚ ਨਾ ਲੂਣ, ਮਿਰਚ ਮਸਾਲਾ ਪਾਵਾਂਗੇ ਜੀ। ਇੱਕ ਚਮਚੀ ਅਸੀਂ ਮਸਾਲੇ ਪੀਸੇ ਦੀ ਪਾ ਦੇਵਾਂਗੇ ਗਰਮ ਮਸਾਲੇ ਦੀ, ਇੱਕ ਧਨੀਆ ਪਾਊਡਰ ਦੀ ਪਾ ਦੇਵਾਂਗੇ, ਥੋੜੀ ਕਾਲੀ ਮਿਰਚ ਪਾ ਦੇਵਾਂਗੇ ਜੀ। ਇੰਨਾ ਕੁ ਅਸੀਂ ਆਹ ਲੂਣ ਪਾਵਾਂਗੇ, ਥੋੜਾ ਅਸੀਂ ਕਾਲਾ ਲੂਣ ਪਾਵਾਂਗੇ ਜੀ। ਇੰਨਾ ਕੁ ਅਸੀਂ ਕਾਲਾ ਲੂਣ ਪਾ ਦੇਵਾਂਗੇ ਜੀ। ਪੁਦੀਨੇ ਨੂੰ ਇੱਦਾਂ ਥੋੜਾ ਥੋੜਾ ਕੱਟ ਦੇਵਾਂਗੇ ਜੀ ਅਸੀਂ, ਤੇ ਦਾਣਾ ਬਰੀਕ ਹੋ ਜਾਊਗਾ ਇਹ। ਹੁਣ ਅਸੀਂ ਪੁਦੀਨਾ ਤੇ ਮਸਾਲੇ ਦੀ ਦਾਣਾ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਵਾਂਗੇ ਪਹਿਲੇ ਇਹਨਾਂ ਨੂੰ, ਬਾਅਦ ਵਿੱਚ ਅਸੀਂ ਪਿਆਜ਼ ਤਾਂ ਅੰਬ ਕਰਾਂਗੇ। ਆਹ ਦੇਖੋ ਜੀ, ਅਸੀਂ ਪੁਦੀਨਾ ਕੁੱਟ ਕੇ ਹੈ ਨਾ ਬਰੀਕ ਕਰ ਲਿਆ। ਹੁਣ ਅਸੀਂ ਅੰਬ ਛਿੱਲਾਂਗੇ। ਅੰਬ ਅਸੀਂ ਕੱਟ ਲਿਆ ਜੀ, ਵੱਡਾ ਆ ਜ਼ਿਆਦੇ। ਹੁਣ ਇੱਦਾਂ ਥੋੜਾ ਥੋੜਾ ਕਰਕੇ ਛਿੱਲ ਲਵਾਂਗੇ ਇਹਨੂੰ ਤੇ ਛਿੱਲ ਲਾ ਦੇਵਾਂਗੇ ਜੀ। ਅੰਬਾਂ ਦੀ ਚਟਣੀ ਜੀ ਅੱਜ ਕੱਲ੍ਹ ਦਾ ਤੋਹਫਾ ਆ, ਬਸ ਥੋੜੇ ਦਿਨ ਹੈਗਾ, ਫਿਰ ਇਹ ਅੰਬ ਖਤਮ ਹੋ ਜਾਣੇ ਆ।
ਹੁਣ ਅੰਬ ਨੂੰ ਅਸੀਂ ਕੱਦੂਕਸ ਕਰ ਲਵਾਂਗੇ ਜੀ। ਜੇ ਅਸੀਂ ਇਹਦਾ ਕੱਦੂਕਸ ਕਰ ਲਿਆ ਨਾ, ਫਿਰ ਚਟਣੀ ਜ਼ਿਆਦਾ ਵਧੀਆ ਬਣੂਗੀ ਇਹਦੀ, ਬਰੀਕ ਬਰੀਕ ਹੋ ਜਾਊਗੀ। ਜੇ ਅਸੀਂ ਡੱਕਰੇ ਕੀਤੇ, ਉਹ ਡੱਕਰੇ ਫਿਰ ਕੁੰਡੀ ਤੋਂ ਬਾਹਰ ਜਾਈ ਜਾਣੇ ਆ ਜੀ, ਪੁੜਕ ਪੁੜਕ ਕੇ ਉਦਾਂ ਹੀ। ਇੱਦਾਂ ਅਸੀਂ ਕੱਦੂਕਸ ਕਰ ਲੈਂਦੇ ਹਾਂ ਅੰਬ ਸਾਰੇ, ਫਿਰ ਅਸੀਂ ਕੁੱਟ ਦੇਵਾਂਗੇ ਇਹਨੂੰ। ਅੰਬ ਅਸੀਂ ਕੱਦੂਕਸ ਕਰ ਲਿਆ ਜੀ, ਹੁਣ ਇਹਨੂੰ ਕੁੱਟ ਕੇ ਬਰੀਕ ਕਰ ਦੇਵਾਂਗੇ, ਨਾਲੇ ਮਸਾਲਿਆਂ ਦੇ ਵਿੱਚ ਰਲ ਜਾਊਗਾ ਦਾਣਾ। ਇੱਦਾਂ ਕੂੰਡੇ ਦੀ ਚਟਨੀ ਕੁੱਟੀ ਸਵਾਦ ਬਹੁਤ ਬਣਦੀ ਆ ਜੀ, ਅਸੀਂ ਤਾਂ ਕਰਕੇ ਕੂੰਡੇ ਦੇ ਵਿੱਚ ਅੱਜ ਕੁੱਟਣ ਲੱਗੇ ਆ। ਹੁਣ ਜੀ ਅਸੀਂ ਇੱਦਾਂ ਹੀ ਪਿਆਜ਼ ਕੱਦੂਕਸ ਕਰ ਲਵਾਂਗੇ, ਫਿਰ ਇਹਨੂੰ ਬਰੀਕ ਬਰੀਕ ਕੁੱਟ ਲਵਾਂਗੇ। ਜੇ ਅਸੀਂ ਇੱਦਾਂ ਹੀ ਪਾਉਂਦੇ ਆ ਜੀ, ਇਹ ਨਾ ਫਿਰ ਮੋਟਾ ਮੋਟਾ ਰਹਿਣਾ ਆ, ਚਟਨੀ ਬਰੀਕ ਨਹੀਂ ਬਣਨੀ। ਇੱਦਾਂ ਹੀ ਸਾਰਾ ਪਿਆਜ਼ ਕਰ ਲਵਾਂਗੇ ਜੀ ਕੱਦੂਕਸ। ਪਿਆਜ਼ ਵੀ ਅਸੀਂ ਕੱਦੂਕਸ ਕਰ ਲਿਆ ਜੀ, ਹੁਣ ਇਹਨੂੰ ਕੁੱਟ ਕੇ ਅਸੀਂ ਬਰੀਕ ਬਰੀਕ ਕਰ ਦੇਵਾਂਗੇ, ਨਾਲੇ ਸਾਰੇ ਮਸਾਲਾ ਵਿੱਚ ਰਲ ਜਾਊਗਾ ਇਹਦੇ। ਅਸੀਂ ਚਟਣੀ ਦੇ ਵਿੱਚ ਮਿੱਠਾ ਨਹੀਂ ਜੀ ਪਾਉਣਾ, ਤੁਸੀਂ ਪਾ ਸਕਦੇ ਆ ਜੇ ਆਪਣੇ ਸਵਾਦ ਅਨੁਸਾਰ। ਅਸੀਂ ਮਿੱਠਾ ਘੱਟ ਖਾਂਦੇ ਆ ਜੀ, ਅਸੀਂ ਪਾਈਦਾ ਨਹੀਂ ਗਾ ਮਿੱਠਾ, ਅਸੀਂ ਇੱਦਾਂ ਹੀ ਖਾਈਦੀ ਆ ਖੱਟੀ ਖੱਟੀ ਚਟਣੀ। ਤੁਸੀਂ ਪਾ ਸਕਦੇ ਆ ਆਪਣੀ ਚਟਨੀ ਜੇ ਕੁੱਟਣੀ ਆ। ਆਹ ਦੇਖੋ ਜੀ ਕਿੰਨੀ ਵਧੀਆ ਚਟਣੀ ਬਣੀ ਆ। ਇੱਦਾਂ ਚਟਣੀ ਬਣਾਓ ਤੁਸੀਂ, ਦੋ ਦੀ ਜਗ੍ਹਾ ਚਾਰ ਰੋਟੀਆਂ ਖਾਓਗੇ ਜੀ, ਇਹਦੇ ਨਾਲ ਭੁੱਖ ਬਹੁਤ ਲੱਗਦੀ ਆ। ਸਾਡੇ ਤਰੀਕੇ ਦੇ ਨਾਲ ਚਟਣੀ ਬਣਾਓ ਕੁੰਡੇ ਦੇ ਵਿੱਚ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ ਜੀ, ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। Thank you.